ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਚੰਦ ਭਾਨ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਮਾਤਾ ਦੇ ਨਾਲ ਦੋ ਧੀਆਂ ਰਹਿ ਰਹੀਆਂ ਤੇ ਘਰ ਆ ਜਿਹੜਾ ਬਿਲਕੁਲ ਡਿੱਗਿਆ ਹੋਇਆ ਕਹਿ ਸਕਦੇ ਹਾਂ। ਤਸਵੀਰਾਂ ਦੇ ਵਿੱਚ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਪਹਿਲਾਂ ਘਰ ਦੀਆਂ ਦਿਖਾਵਾਂਗੇ ਕਿ ਦੇਖੋ ਕਿਵੇਂ ਇਹ ਆਪਣਾ ਜੀਵਨ ਬਸਰ ਕਰਦੀਆਂ ਨੇ। ਮਾਤਾ ਦੇ ਨਾਲ ਦੋ ਭੈਣਾਂ ਰਹਿ ਰਹੀਆਂ ਨੇ ਤੇ ਇਸ ਛੱਤ ਦੇ ਵਿੱਚ ਆ ਜਿਹੜੀ ਤੁਸੀਂ ਦੇਖੋ ਕਿਵੇਂ ਮੋਰੇ ਨਿਕਲੇ ਹੋਏ ਆ। ਤਾਂ ਜਿਹੜੇ ਦਾਨੀ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਮੇਰੀ ਜ਼ਰੂਰ ਖਾਸ ਅਪੀਲ ਹੈ ਕਿ ਬੇਨਤੀ ਹੈ ਕਿ ਭਰਾਵੋ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਤਸਵੀਰਾਂ ਦਿਖਾ ਦਿੰਨੇ ਆ, ਉਹ ਸਾਹਮਣੇ ਦੇਖੋ ਕੰਧ ਬਿਲਕੁਲ ਪਾਟੀ ਹੋਈ ਹੈ। ਤਾਂ ਜ਼ਰੂਰ ਉਹਨਾਂ ਵੀਰਾਂ ਤੱਕ ਪਹੁੰਚਦੀ ਕੀਤੀ ਜਾਵੇ, ਇਸ ਖਬਰ ਨੂੰ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਜੋ ਤੁਹਾਡਾ ਇੱਕ ਇੱਕ ਸ਼ੇਅਰ ਹੈ ਜਿਹੜਾ ਉਹਨਾਂ ਤੱਕ ਪਹੁੰਚਾਈ ਜਾਵੇ, ਜਿਹੜੇ ਦਾਨੀ ਵੀਰ ਆ ਜੋ ਇਹਨਾਂ ਦੀ ਮਦਦ ਕਰ ਸਕਣ। ਅਸੀਂ ਮਾਤਾ ਦਾ ਨੰਬਰ ਵੀ ਸਕਰੀਨ ਉੱਪਰ ਚਲਾਵਾਂਗੇ। ਜੇ ਕੋਈ ਮੇਰਾ ਵੀਰ ਦਾਨੀ ਸੱਜਣ ਇਹਨਾਂ ਦੀ ਬਾਂਹ ਫੜਨੀ ਚਾਹੁੰਦਾ ਤਾਂ ਸਿੱਧਾ ਡਾਇਰੈਕਟ ਇਹਨਾਂ ਦੇ ਘਰ ਆ ਕੇ ਇਹਦੇ ਨਾਲ, ਮਾਤਾ ਦੇ ਨਾਲ ਗੱਲ ਕਰ ਸਕਦਾ। ਤੇ ਇਹਨਾਂ ਨੂੰ ਇੱਕ ਕਮਰੇ ਦੇ ਛੱਤ ਦੀ ਲੋੜ ਹੈ, ਆਪਣਾ ਜੀਵਨ ਬਸਰ ਕਰ ਸਕਣਗੀਆਂ ਜਿਹੜੀਆਂ ਇਹ ਮਾਤਾ ਰਹਿ ਰਹੀ ਆ ਦੋ ਧੀਆਂ ਦੇ ਨਾਲ, ਇਹਨਾਂ ਦਾ ਜਿਹੜਾ ਜੀਵਨ ਬਸਰ ਹੋ ਸਕੇ, ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੋ ਸਕੇ। ਕੋਈ ਬਹੁਤੀ ਜ਼ਿਆਦਾ ਲੋੜ ਨਹੀਂ ਹੈਗੀ, ਇੱਕ ਕਮਰੇ ਦੀ ਲੋੜ ਹੈ, ਇੱਕ ਛੱਤ ਦੀ ਲੋੜ ਆ। ਜ਼ਰੂਰ ਉਹਨਾਂ ਤੱਕ ਇਹ ਖਬਰ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ। ਆਪਾਂ ਮਾਤਾ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਅਸੀਂ ਤਸਵੀਰਾਂ ਦੇ ਵਿੱਚ ਲੈ ਚੱਲਦੇ ਹਾਂ ਤੁਹਾਨੂੰ ਦੂਜੇ ਕਮਰੇ ਦੇ ਅੰਦਰ ਵੀ। ਦੇਖੋ, ਦੂਸਰਾ ਕਮਰਾ ਵੀ ਹੈਗਾ ਆ। ਦੇਖੋ ਸਾਹਮਣੇ ਤਸਵੀਰਾਂ ਦੇ ਵਿੱਚ ਕਿ ਕਿਵੇਂ ਇਹ ਆਪਣਾ ਜੀਵਨ ਬਸਰ ਕਰਦੀਆਂ ਨੇ। ਛੱਤ ਦੀਆਂ ਤਸਵੀਰਾਂ ਦੇਖੋ ਸਾਹਮਣੇ ਕਿਵੇਂ ਟੁੱਟਿਆ ਹੋਇਆ।
ਦੋਨੇ ਆ।
ਤਸਵੀਰਾਂ ਦੇ ਵਿੱਚ ਦਿਖਾਉਂਦੇ ਆ, ਇਹਦੇ ਵਿੱਚ ਵੀ ਜਿਹੜੇ ਦੇਖੋ ਆ ਟੀਨ ਚਾਦਰ ਪਾਈ ਹੋਈ ਆ, ਟੁੱਟ ਗਏ ਸੀ ਜਿਹੜੇ ਟੀਅਰ ਪਹਿਲਾਂ ਪਾਏ ਜਾਂਦੇ ਸੀ, ਉਹ ਟੀਅਰ ਆ ਪਾਏ ਹੋਏ ਆ।
ਹਾਂ ਵੇ, ਪੱਤੀ ਪਾਈ ਆ। ਉਹ ਥੰਮ
ਅਸੀਂ ਤੁਹਾਨੂੰ ਦੇਖੋ ਕਿ ਉਹ ਸਾਹਮਣੇ ਦੇਖੋ ਉਧਰੋਂ ਵੀ ਫਟਿਆ ਹੋਇਆ ਬਿਲਕੁਲ, ਕਿਸੇ ਟਾਈਮ ਵੀ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਵਾਪਰ ਸਕਦੀ ਆ।
ਆ ਥੰਮ
ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ, ਦੇਖੋ ਸਾਹਮਣੇ ਉਧਰ ਵੀ ਇਹ ਦੋਨੋਂ ਕਮਰੇ ਆ ਜਿਹੜੇ ਇਹ ਬਿਲਕੁਲ ਕਦੇ ਵੀ ਇਸ ਦੇ ਵਿੱਚ ਆ ਜਿਹੜੀ ਅਣਸੁਖਾਵੀ ਜਿਹੜੀ ਘਟਨਾ ਵਾਪਰ ਸਕਦੀ ਆ। ਆਪਾਂ ਦੇਖਦੇ ਹਾਂ ਬਰਸਾਤਾਂ ਦੇ ਮੌਸਮਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾ ਵਾਪਰਦੀਆਂ ਨੇ। ਕਿਸੇ ਦੇ ਟੀਨਾਂ ਪਾਈਆਂ ਹੁੰਦੀਆਂ ਨੇ ਤਾਂ ਉਹ ਇੱਕੋ ਦਮ ਝੜ ਜਾਂਦੀਆਂ ਨੇ, ਬਹੁਤੀਆਂ ਪੁਰਾਣੀਆਂ ਹੁੰਦੀਆਂ ਨੇ, ਉਸੇ ਤੱਕ ਹੀ ਇਹਨਾਂ ਦੇ ਜਿਹੜੇ ਘਰ ਦੀ ਹਾਲਤ ਆ ਜਿਹੜੀ ਉਹ ਖਸਤਾ ਹੋਈ ਹੈ। ਮਾਤਾ ਦੇ ਨਾਲ ਗੱਲਬਾਤ ਕਰਾਂਗੇ ਆਪਾਂ, ਪੁੱਛਦੇ ਹਾਂ ਉਹਨਾਂ ਨੂੰ ਕਦੋਂ ਤੋਂ ਇਹ ਰਹਿ ਰਹੇ ਆ। ਮਾਤਾ ਦੇ ਨਾਲ ਗੱਲਬਾਤ ਕਰਾਂਗੇ ਕਦੋਂ ਇਸ ਘਰ ਦੇ ਵਿੱਚ ਰਹਿ ਰਹੇ ਆ, ਕਦੋਂ ਤੋਂ ਆਪਣਾ ਜੀਵਨ ਬਸਰ ਕਰਦੇ ਆ। ਮਾਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮਾਤਾ ਜੀ, ਕਦੋਂ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਹੋ ਤੁਸੀਂ?
ਅਸੀਂ ਤਾਂ ਜੀ 50 ਸਾਲ ਹੋ ਗਏ ਸਾਨੂੰ।
ਐਵੇਂ ਹੀ ਰਹਿ ਰਹੇ ਹੋ?
ਹਾਂਜੀ।
ਜੀ।
ਆਏ ਆ।
ਤੇ ਫਿਰ ਤੁਹਾਡੇ ਜਿਹੜੇ ਘਰ ਵਾਲੇ ਦੀ ਉਹਦੀ ਡੈਥ ਹੋਈ ਵੀ ਹੈ?
ਹਾਂਜੀ, ਪੁਲਾਂ ਤੇ ਐਕਸੀਡੈਂਟ ਹੋਇਆ ਸੀ, ਰੀੜ੍ਹ ਹੱਡੀ ਟੁੱਟੀ ਸੀ। ਘਰ ਬਾਰ ਵੀ ਲੱਗ ਗਿਆ ਸੀ ਜੀ, ਮੇਰੀ 28 ਸਾਲ ਦੀ ਉਮਰ ਸੀ।
ਅੱਛਾ, ਠੀਕ ਹੈ। ਹੂੰ।
ਮਾਤਾ, ਕੋਈ ਨਹੀਂ, ਰੋ ਨਾ ਮਾਤਾ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ ਵੀਰ, ਮਦਦ ਜ਼ਰੂਰ ਕਰਨਗੇ ਤੇ ਤੁਹਾਡੇ ਜਿਹੜੇ ਰਹਿਣ ਦੇ ਲਈ ਤੁਹਾਨੂੰ ਆ ਜਿਹੜੇ ਕਮਰੇ ਦੀ ਛੱਤ ਦੀ ਲੋੜ ਆ, ਉਹ ਜ਼ਰੂਰ ਪੂਰੀ ਕਰਨਗੇ। ਜਿਹੜੇ ਵੀਰ ਨੇ, ਜਿਹੜੇ ਦਾਨੀ ਸੱਜਣ ਨੇ, ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰਦੇ ਆ, ਜ਼ਰੂਰ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਤਾਂ ਇਹਨਾਂ ਨੂੰ ਇੱਕ ਕਮਰੇ ਦੀ ਜਿਹੜੀ ਛੱਤ ਆ ਉਹ ਮਿਲ ਸਕੇ। ਮਾਤਾ, ਇਹ ਤੁਹਾਡੀਆਂ ਗੁੱਡੀਆਂ ਨੇ ਜੀ?
ਨਹੀਂ ਜੀ, ਦੋਹਤੀਆਂ।
ਦੋਹਤੀਆਂ ਨੇ, ਠੀਕ ਹੈ।
ਹਾਂ, ਹਾਂਜੀ, 15-20 ਸਾਲ ਹੋ ਗਏ ਕੁੜੀ ਨੂੰ ਰਹਿੰਦੀ ਨੂੰ ਜੀ।
ਤੁਹਾਡੇ ਕੋਲ ਰਹਿ ਰਹੀਆਂ ਨੇ? ਰਹਿੰਦੀ ਨੂੰ।
ਹਾਂ, ਖਰਚਾ ਨਹੀਂ ਦਿੰਦਾ, ਇਹਦਾ ਘਰ ਵਾਲਾ ਛੱਡਤੀ ਉਹਨੇ।
ਠੀਕ ਹੈ ਜੀ। ਕਿਵੇਂ ਦਿਮਾਗ ਭੋਲੀ ਹੈ।
ਭੋਲੀ ਆ ਜੀ, ਭੋਲੀ ਆ। ਹਾਂ।
ਹੁਣ ਤੁਹਾਡੇ ਕੋਲ ਹੀ ਰਹਿੰਦੇ ਆ?
ਸਾਡੇ ਕੋਲ ਹੀ ਰਹਿੰਦੀ ਆ।
ਕਿਵੇਂ ਮਾਤਾ ਫਿਰ ਤੁਸੀਂ ਆਪਣਾ ਜੀਵਨ ਬਸਰ ਕਰਦੇ ਹੋ?
ਅੱਜ ਕਿਸੇ ਦੇ ਰੀੜੀ ਮੰਗ ਲਿਆਉਣੀ ਆ, ਕਿਸੇ ਦੇ ਮੈਂ ਖੰਡ ਪਾਠ ਹੁੰਦਾ ਉਹਨਾਂ ਦੀ ਰੋਟੀ ਲੈ ਆਉਣੀ ਆ।
ਹੂੰ। ਜਿਹੜਾ ਰੋਟੀ ਦਾ ਵੀ ਇਹਨਾਂ ਕੋਲ ਕੋਈ ਸਾਧਨ ਨਹੀਂ ਹੈਗਾ, ਉਹ ਵੀ ਆਪਣਾ ਜਿਹੜਾ ਜੀਵਨ ਬਸਰ ਕਰਦੇ ਆ, ਤਾਂ ਸਿਰਫ ਪਿੰਡ ਚੋਂ ਕਿਸੇ ਤੋਂ ਮੰਗ ਕੇ ਆਪਣਾ ਰੋਟੀ ਖਾਂਦੇ ਆ, ਫਿਰ ਆਪਣਾ ਜੀਵਨ ਬਸਰ ਕਰਦੇ ਆ। ਤਾਂ ਇਹ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਈਆਂ ਜੋ ਬਹੁਤ ਹੀ ਦਰਦਨਾਕ ਤਸਵੀਰਾਂ ਨੇ, ਬਹੁਤ ਹੀ ਦਰਦ ਕਹਾਣੀ ਹੈ ਜਿਹੜੀ ਉਹ ਇਹ ਪੇਸ਼ ਕੀਤੀ ਅਸੀਂ ਤੁਹਾਡੇ ਸਾਹਮਣੇ। ਪਰ ਉਹਨਾਂ ਵੀਰਾਂ ਨੂੰ ਫਿਰ ਦੁਬਾਰਾ ਖਾਸ ਅਪੀਲ ਹੈ ਕਿ ਸ਼ੇਅਰ ਜ਼ਰੂਰ ਕਰਿਓ। ਇੱਕ ਰਹਿਣ ਦੇ ਲਈ ਕਮਰੇ ਦੇ ਛੱਤ ਦੀ ਲੋੜ ਹੈ, ਉਹ ਜ਼ਰੂਰ ਪਹੁੰਚਾ ਦਿੱਤੀ ਜਾਵੇ ਉਹਨਾਂ ਵੀਰਾਂ ਤੱਕ ਵੀਡੀਓ ਖਬਰ ਹੈ ਜਿਹੜੀ, ਤਾਂ ਜੋ ਉਹ ਵੀਰ ਹੈ ਜਿਹੜਾ ਅੱਗੇ ਆ ਸਕਣ, ਇਹਨਾਂ ਦੇ ਨਾਲ ਗੱਲਬਾਤ ਕਰ ਸਕਣ।
ਤੇ ਬੁਢੇਪੇ ਦਾ ਟਾਈਮ ਹੈ, ਇੱਕ ਮੋਢਾ ਹੱਡੀ ਕਰਕ ਹੋਈ ਮੋਢੇ ਦੀ।
ਪੈਨਸ਼ਨ ਮਿਲਦੀ ਹੈ ਤੁਹਾਨੂੰ?
ਹਾਂਜੀ, ਪੈਨਸ਼ਨ ਤਾਂ ਮਿਲਦੀ 1500 ਰੁਪਈਆ, ਮੈਂ ਝੂਠ ਨਹੀਂ ਮਾਰਦੀ ਜੀ, ਜਿਹੜੀ ਤੁਹਾਡੇ ਅੱਗੇ ਗੱਲ।
ਜੀ ਜੀ, ਤੁਹਾਡੀ ਪੈਨਸ਼ਨ ਲੱਗੀ ਹੋਈ ਹੈ, ਬਸ ਉਹਦੇ ਨਾਲ ਦਵਾਈ ਬੂਟੀ ਆ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਬਸ ਦਵਾਈ ਬਲੱਡ ਘਟਦਾ, ਹੁਣ ਗੋਲੀਆਂ ਹਰੀਆਂ ਲੈ ਕੇ ਹਟੀ ਆਂ।
ਜਿਹੜੇ ਖਬਰ ਨੂੰ ਦੇਖਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਇੱਕ ਕਮਰੇ ਦੀ ਲੋੜ ਆ, ਛੱਤ ਦੀ ਲੋੜ ਆ ਤੁਹਾਨੂੰ?
ਹਾਂਜੀ, ਛੱਤ ਦੀ ਲੋੜ ਆ ਬਸ, ਮੈਂ ਬੈਠ ਜਾ ਜਿੱਥੇ ਵੀ, ਜੇ ਉੱਤੇ ਡਿੱਗ ਪਏ ਠਾ ਕੇ ਮਰ ਜਾਂਗੇ ਜੀ ਅਸੀਂ।
ਤਾਂ ਦੇਖੋ ਅਪੀਲ ਹੈ ਇੱਕ ਕਿ ਇੱਕ ਮਾਤਾ ਦੀ ਬਜ਼ੁਰਗ ਦੀ ਜਿਹੜੀ ਅਪੀਲ ਹੈ, ਕਹਿੰਦੇ ਦਵਾ ਜਿਹੜੀ ਜ਼ਰੂਰ ਲੱਗ ਸਕਦੀ ਹੈ ਉਹਨਾਂ ਵੀਰਾਂ ਤੱਕ ਜਿਹੜੇ ਵੀ ਇਸ ਖਬਰ ਨੂੰ ਜਿਹੜਾ ਸ਼ੇਅਰ ਕਰਨਗੇ, ਉਹਨਾਂ ਤੱਕ ਪਹੁੰਚਾਉਣਗੇ। ਜਿਹੜੇ ਦਾਨੀ ਸੱਜਣ ਆ, ਦਾਨੀ ਸੱਜਣ ਅੱਗੇ ਆ ਕੇ ਇਹਨਾਂ ਦੀ ਜਿਹੜੀ ਸਾਰ ਲੈ ਸਕਣ, ਬਾਂਹ ਫੜ ਸਕਣ, ਇਹਨਾਂ ਨੂੰ ਕਮਰੇ ਦੇ ਛੱਤ ਦੀ ਲੋੜ ਤਾਂ ਮਿਲ ਸਕੇ, ਜੋ ਇਹਨਾਂ ਦਾ ਜੀਵਨ ਆ ਜਿਹੜਾ ਰਹਿੰਦਾ ਉਹ ਬਸਰ ਹੋ ਸਕੇ। ਤਾਂ ਅਸੀਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।